ਭਾਵੇਂ ਪਿੰਡ ਚੋਂ ਨਿਕਲਿਆ ਮੈਂ ਛੱਡ ਯਾਰ ਪਿਆਰ।
ਆਟਾ ਪਾਈ ਬੀਬੀ।
ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਮੁੰਡਾ ਇੰਗਲੈਂਡ ਤੋਂ ਆਪਣੇ ਘਰ ਮੰਗਤਾ ਬਣ ਕੇ ਆਉਂਦਾ ਅਤੇ ਗੇਟ 'ਚ ਖੜ੍ਹ ਕੇ ਆਪਣੀ ਮਾਂ ਨੂੰ ਆਵਾਜ਼ ਮਾਰਦਾ, ਬੀਬੀ ਆਟਾ ਪਾਈ, ਜਿਸ ਦੀ ਤੁਸੀਂ ਵੀਡੀਓ ਕਲਿੱਪ ਦੇਖ ਸਕਦੇ ਹੋ।
ਵੇਖ ਲਾ ਪੁੱਤਰਾ, ਮਾਂ ਦੇ ਛਾਬੇ ਚੋਂ ਪੱਕੀਆਂ ਪਕਾਈਆਂ ਖਾਣੀਆਂ ਬਹੁਤ ਸੌਖੀਆਂ ਨੇ, ਬਾਹਰ ਜਾ ਕੇ ਰੋਟੀ ਕਮਾਉਣੀ ਬਹੁਤ ਔਖੀ ਹੈ।
ਭਾਵੇਂ ਪਿੰਡ ਚੋਂ ਨਿਕਲਿਆ ਮੈਂ ਛੱਡ ਯਾਰ ਪਿਆਰ।
ਆਟਾ ਪਾਈ ਬੀਬੀ।
ਸੁਪਨੇ ਦੇ ਵਿੱਚ ਆਇਆ ਕਰਮਾ, ਬਸ ਸੁਪਨੇ ਦੇ ਵਿੱਚ ਆਇਆ ਕਰਮਾ, ਤੈਨੂੰ ਜੱਫੀ ਪਾ ਕੇ ਰੋਣਾ ਮੈਂ, ਬਸ ਸੁਪਨੇ ਦੇ ਵਿੱਚ ਆਇਆ ਕਰ। ਸੁਪਨੇ ਦੇ ਵਿੱਚ ਆਇਆ ਕਰਮਾ, ਬਸ ਸੁਪਨੇ ਦੇ ਵਿੱਚ ਆਇਆ ਕਰਮਾ।